ਦੋਸਤੋ ਸਮਾਜ ਵਿੱਚ ਅਕਸਰ ਅਜਿਹੇ ਚਿਹਰੇ ਸਾਹਮਣੇ ਆਉਂਦੇ ਨੇ ਜੋ ਆਪਣੇ ਆਪ ਨੂੰ ਧਰਮ ਦੇ ਰਖਵਾਲੇ ਤੇ ਸੱਚਾਈ ਦੇ ਆਗੂ ਦੱਸਦੇ ਨੇ। ਉਹਨਾਂ ਦੇ ਦਿਖਾਵੇ ਨੇ ਅਜਿਹੀ ਚਮਕ ਬਖੇਰੀ ਹੁੰਦੀ ਹੈ ਕਿ ਆਮ ਇਨਸਾਨ ਉਹਨਾਂ ਦੀਆਂ ਗੱਲਾਂ ਨੂੰ ਸੱਚ ਜਾਣ ਕੇ ਉਹਨਾਂ ਦੇ ਪਿੱਛੇ ਚੱਲ ਪੈਂਦਾ ਹੈ। ਪਰ ਕੀ ਇਹ ਧਰਮ ਦੇ ਠੇਕੇਦਾਰ ਅਸਲ ਵਿੱਚ ਉਹੀ ਨੇਕੀ ਤੇ ਇਨਸਾਨੀਅਤ ਦੀ ਪਾਲਣਾ ਕਰਦੇ ਨੇ ਜਿਸ ਦੀ ਉਹ ਅਕਸਰ ਵਕਾਲਤ ਕਰਦੇ ਨੇ? ਕਈ ਵਾਰ ਇਹ ਚਿਹਰੇ ਸਿਰਫ ਧਾਰਮਿਕ ਚੋਗੇ ਵਿੱਚ ਲਪਟੇ ਹੋਏ ਆਪਣੇ ਸੁਆਰਥਾਂ ਦੀ ਰੋਟੀ ਪਕਾਉਣ ਵਾਲੇ ਹੁੰਦੇ ਨੇ ਉਹ ਮਨੁੱਖਤਾ ਦੇ ਨਾਮ ਤੇ ਫੋਟ ਪੈਦਾ ਕਰਦੇ ਨੇ ਤੇ ਲੋਕਾਂ ਨੂੰ ਉਹਨਾਂ ਦੇ ਮਜਬ ਤੇ ਧਰਮ ਦੇ ਨਾਂ ਤੇ ਲੜਾਉਂਦੇ ਨੇ ਅਕਸਰ ਕਹਾਣੀਆਂ ਦੇ ਰਾਹੀਂ ਅਸੀਂ ਅਜਿਹੇ ਚਿਹਰਿਆਂ ਦੇ ਪਿੱਛੇ ਛੁਪੇ ਸੱਚ ਨੂੰ ਵੇਖ ਸਕਦੇ ਹਾਂ ਸੋ ਇਹ ਕਹਾਣੀ ਵੀ ਧਰਮ ਦੇ ਠੇਕੇਦਾਰਾਂ ਦੇ ਦਿਖਾਵੇ ਤੇ ਅਸਲੀਅਤ ਨੂੰ ਦਰਸਾਉਂਦੀ ਹੈ ਕਿ ਉਹ ਵਾਕਈ ਧਰਮ ਦੇ ਪ੍ਰਤੀਕ ਨੇ ਜਾਂ ਫਿਰ ਸਿਰਫ ਇੱਕ ਮਾਇਆਵਾਦੀ ਖੇਡ ਤੋ ਤਿਆਰ ਰਹੋ ਇਸ ਸੱਚ ਦੇ ਪਰਦੇ ਪਿੱਛੇ ਦੇਖਣ ਦੇ ਲਈ ਕਹਾਣੀ ਸ਼ੁਰੂ ਕਰਦੇ ਹਾਂ ਪੁਰਾਣੇ ਵੇਲਿਆਂ ਦੀ ਗੱਲ ਹੈ ਕਿਸੇ ਦੇਸ਼ ਦੀ ਇੱਕ ਬਸਤੀ ਵਿੱਚ ਦੋ ਪੱਕੇ ਮਿੱਤਰ ਰਹਿੰਦੇ ਸੀ ਉਹਨਾਂ ਵਿੱਚੋਂ ਇੱਕ ਨਾਈ ਤੇ ਦੂਜਾ ਹਲਵਾਈ ਸੀ ਪਰ ਦੋਵੇਂ ਹੀ ਹੱਦਦਰਜੇ ਦੇ ਕਮਚੋਰ ਸੀ ਉਹ ਹਮੇਸ਼ਾ ਇਹੀ ਚਾਹੁੰਦੇ ਸੀ ਕਿ ਮਿਹਨਤ ਕੀਤੇ ਬਿਨਾਂ ਹੀ ਉਹਨਾਂ ਨੂੰ ਪੈਸੇ ਮਿਲ ਜਾਣ ਤੇ ਉਹਨਾਂ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣ ਉਹ ਦੋਵੇਂ ਹਰ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਠੱਗਦੇ ਬੇਵਕੂਫ ਬਣਾਉਂਦੇ ਤੇ ਉਹਨਾਂ ਕੋਲੋਂ ਪੈਸੇ ਵਟੌਰ ਲੈਂਦੇ ਪਰ ਸਿਆਣੇ ਕਹਿੰਦੇ ਨੇ ਨਾ ਕਿ ਚਲਾਕੀਆਂ ਤੇ ਧੋਖੇ ਧੜੀਆਂ ਦੀ ਨੀ ਕਦੇ ਪੱਕੀ ਨਹੀਂ ਹੁੰਦੀ ਇਹ ਅਰਸਿਆਂ ਲਈ ਨਹੀਂ ਸਗੋਂ ਸਿਰਫ ਕੁਝ ਕੁ ਸਮਿਆਂ ਲਈ ਕੰਮ ਕਰਦੀ ਹੈ ਪਰ ਜਦੋਂ ਸੱਚ ਦੀ ਕਿਰਨ ਚਮਕਦੀ ਹੈ ਤਾਂ ਝੂਠ ਤੇ ਚਲਾਕੀਆਂ ਦਾ ਪਰਦਾ ਫਾਸ ਹੋ ਹੀ ਜਾਂਦਾ ਹੈ ਫਿਰ ਇੱਕ ਵਾਰ ਅਜਿਹਾ ਹੀ ਸਮਾਂ ਆਇਆ ਕਿ ਬਸਤੀ ਦੇ ਸਾਰੇ ਲੋਕਾਂ ਨੂੰ ਉਹਨਾਂ ਦੀ ਸੱਚਾਈ ਦਾ ਪਤਾ ਲੱਗ ਗਿਆ ਉਹਨਾਂ ਦੀ ਅਸਲੀਅਤ ਸਾਹਮਣੇ ਆ ਗਈ ਆਪਣੀ ਠੱਗੀ ਤੇ ਕੰਮਚੋਰੀ ਦੀ ਵਜ੍ਹਾ ਨਾਲ ਉਹਨਾਂ ਦੀ ਰੋਜ਼ੀ-ਰੋਟੀ ਬਿਲਕੁਲ ਬੰਦ ਹੋ ਗਈ। ਕੰਮ ਉਹਨਾਂ ਦਾ ਬਿਲਕੁਲ ਠੱਪ ਹੋ ਗਿਆ। ਹੁਣ ਉਸ ਬਸਤੀ ਵਿੱਚ ਰਹਿਣਾ ਵੀ ਉਹਨਾਂ ਦੇ ਲਈ ਮੁਸ਼ਕਲ ਹੋ ਗਿਆ। ਮਜਬੂਰੀ ਵਾਸ਼ ਉਹਨਾਂ ਨੂੰ ਆਪਣੀ ਬਸਤੀ ਛੱਡ ਕੇ ਜਾਣਾ ਪਿਆ। ਰਸਤੇ ਵਿੱਚ ਦੋਵੇਂ ਤੁਰੇ ਜਾ ਰਹੇ ਸੀ ਤੇ ਆਪਸ ਵਿੱਚ ਗੱਲਾਂ ਕਰਦੇ ਜਾ ਰਹੇ ਸੀ। ਹਲਵਾਈ ਬੋਲਿਆ ਕਿ ਮੈਂ ਅੱਜ ਤੱਕ ਹਮੇਸ਼ਾ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਨਾਲ ਲੋਕਾਂ ਨੂੰ ਬੁੱਧੂ ਬਣਾਉਂਦਾ ਰਿਹਾ। ਪਰ ਹੁਣ ਫਿਕਰ ਇਹ ਹੈ ਕਿ ਅਸੀਂ ਜਾਵਾਂਗੇ ਕਿੱਥੇ? ਅਜਿਹੀ ਬਸਤੀ ਦਾ ਮਿਲਣਾ ਬੜਾ ਮੁਸ਼ਕਲ ਹੈ ਜਿੱਥੇ ਮਿਹਨਤ ਦੇ ਬਿਨਾਂ ਐਸ਼ ਦੀ ਜ਼ਿੰਦਗੀ ਜਿਉਣ ਦਾ ਮੌਕਾ ਮਿਲ ਸਕੇ ਨਾਈ ਨੇ ਜਵਾਬ ਦਿੱਤਾ ਕਿ ਦੋਸਤ ਮੈਂ ਇੱਕ ਅਜਿਹੀ ਬਸਤੀ ਬਾਰੇ ਜਾਣਦਾ ਜਿੱਥੋਂ ਦੇ ਲੋਕ ਬਹੁਤ ਹੀ ਨੇਕ ਤੇ ਵਿਦਵਾਨ ਬਣਨ ਦਾ ਢੋਂਗ ਰਚਉਂਦੇ ਨੇ ਉੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਹਰ ਕੋਈ ਆਪਣੇ ਆਪ ਨੂੰ ਰੱਬ ਦੇ ਬੜਾ ਨੇੜੇ ਸਮਝਦਾ ਹੈ ਮੇਰੇ ਖਿਆਲ ਨਾਲ ਜੇ ਅਸੀਂ ਉਸ ਬਸਤੀ ਵਿੱਚ ਚਲੇ ਜਾਈਏ ਤਾਂ ਉਥੋਂ ਦੇ ਧਰਮ ਦੇ ਠੇਕੇਦਾਰ ਸਾਡੀ ਜ਼ਰੂਰ ਮਦਦ ਕਰਨਗੇ ਹਲਵਾਈ ਬੋਲਿਆ ਪਰ ਦੋਸਤ ਇਹ ਧਾਰਮੀ ਲੋਕ ਤਾਂ ਬਸ ਸਾਨੂੰ ਨੇਕੀ ਦਾ ਰਾਹ ਦਿਖਾਉਣਗੇ ਇਸ ਨਾਲ ਸਾਡਾ ਪੇਟ ਨਹੀਂ ਭਰ ਸਕੇਗਾ ਫਿਰ ਆਖਰ ਇਸ ਬਸਤੀ ਦੇ ਲੋਕ ਸਾਡੇ ਕਿਹੜੇ ਕੰਮ ਆਉਣਗੇ 나ਈ ਨੇ ਕਿਹਾ ਮੇਰੇ ਦਿਮਾਗ ਵਿੱਚ ਇੱਕ ਯੋਜਨਾ ਹੈ ਤੂੰ ਬਸ ਸਿਰਫ ਮੇਰੇ ਨਾਲ ਚੱਲ ਤੇ ਜੋ ਮੈਂ ਕਹਾਂਗਾ ਉਹ ਕਰੀ ਜਾਇ ਸੋ ਇਸ ਤਰ੍ਹਾਂ ਉਹ ਤੁਰਦੇ ਤੁਰਦੇ ਉਸ ਬਸਤੀ ਦੇ ਨੇੜੇ ਪਹੁੰਚ ਗਏ ਹਲਵਾਈ ਨੇ 나ਈ ਤੋਂ ਪੁੱਛਿਆ ਕਿ ਇਹੀ ਉਹ ਬਸਤੀ ਹੈ 나ਈ ਨੇ ਕਿਹਾ ਹਾਂ ਬਿਲਕੁਲ ਇਹੀ ਉਹ ਬਸਤੀ ਧਰਮਪੁਰ ਹੈ ਜਿਸ ਬਾਰੇ ਮੈਂ ਤੈਨੂੰ ਦੱਸਿਆ ਸੀ ਜਦੋਂ ਉਹ ਧਰਮਪੁਰ ਬਸਤੀ ਦੇ ਅੰਦਰ ਪਹੁੰਚੇ ਤਾਂ ਉੱਥੇ ਮੁਸਲਮਾਨ ਹਿੰਦੂ ਸਿੱਖ ਤੇ ਈਸਾਈ ਧਰਮ ਦੇ ਲੋਕ ਇਕੱਠੇ ਰਹਿ ਰਹੇ ਸੀ ਹਲਵਾਈ ਨੇ ਹੈਰਾਨ ਹੋ ਕੇ ਕਿਹਾ ਕਿ ਵਾਹ ਅੱਜ ਪਹਿਲੀ ਵਾਰ ਅਜਿਹੀ ਬਸਤੀ ਦੇਖੀ ਹੈ ਜਿੱਥੇ ਵੱਖ-ਵੱਖ ਧਰਮਾਂ ਦੇ ਲੋਕ ਇੱਕ ਹੀ ਜਗ੍ਹਾ ਬੜੇ ਇਤਿਫਾਕ ਤੇ ਪਿਆਰ ਨਾਲ ਰਹਿੰਦੇ ਨੇ ਤਾਂ ਨਾਈ ਨੇ ਕਿਹਾ ਜ਼ਰਾ ਸਬਰ ਰੱਖ ਦੋਸਤ ਇਹ ਲੋਕ ਤੈਨੂੰ ਦੇਖਣ ਵਿੱਚ ਬਹੁਤ ਨੇਕ ਤੇ ਸਮਝਦਾਰ ਲੱਗਣਗੇ ਅਸਲੀ ਹਕੀਕਤ ਉਹਦੋਂ ਪਤਾ ਚੱਲੇਗੀ ਜਦੋਂ ਤੂੰ ਕੁਝ ਸਮਾਂ ਇਹਨਾਂ ਦੇ ਵਿੱਚ ਰਹੇਗਾ ਅਸੀਂ ਬਸ ਸਿਰਫ ਇੱਥੇ ਆਪਣਾ ਕੰਮ ਕਰਨਾ ਹੈ ਤੇ ਜਿੰਨੀ ਜਲਦੀ ਹੋ ਸਕੇ ਇੱਥੋਂ ਨਿਕਲਣਾ ਹੈ ਇਸ ਤਰ੍ਹਾਂ ਉਹ ਬਸਤੀ ਦੀਆਂ ਗਲੀਆਂ ਵਿੱਚ ਤੁਰਦੇ ਰਹੇ ਤੇ ਹਲਵਾਈ ਉਹਨਾਂ ਲੋਕਾਂ ਨੂੰ ਦੇਖ ਕੇ ਹੈਰਾਨ ਹੁੰਦਾ ਰਿਹਾ ਹਰ ਧਰਮ ਦੇ ਲੋਕ ਇੱਕ ਦੂਜੇ ਨਾਲ ਆਪਣੇ ਆਪਣੇ ਧਰਮ ਤੇ ਰਿਵਾਇਤਾਂ ਅਨੁਸਾਰ ਮਿਲਦੇ ਜੁਲਦੇ ਸੀ ਤੇ ਉਹਨਾਂ ਦੇ ਵਿਚਾਰ ਬਾਹਰੋਂ ਬਹੁਤ ਸਾਂਝੇ ਤੇ ਪਿਆਰ ਦਿਖਾਈ ਦਿੰਦਾ ਸੀ ਇਹ ਸਾਰਾ ਮੰਜ਼ਰ ਦੇਖ ਕੇ ਹਲਵਾਈ ਨੇ 나ਈ ਨੂੰ ਕਿਹਾ ਯਾਰ ਇਹਨਾਂ ਲੋਕਾਂ ਦਾ ਆਪਸੀ ਪਿਆਰ ਇਨਸਾਨੀਅਤ ਤੇ ਬੋਲਣ ਦੀ ਮਿਠਾਸ ਦੇਖ ਕੇ ਮੈਨੂੰ ਆਪਣੀਆਂ ਬਣਾਈਆਂ ਮਠਿਆਈਆਂ ਵੀ ਫਿੱਕੀਆਂ ਮਹਿਸੂਸ ਹੋ ਰਹੀਆਂ ਨੇ 나ਈ ਨੇ ਕਿਹਾ ਮੇਰੇ ਦੋਸਤ ਜ਼ਰਾ ਧੀਰਜ ਰੱਖ ਕੁਝ ਸਮੇਂ ਬਾਅਦ ਤੈਨੂੰ ਮੇਰੀ ਕੈਂਚੀ ਤੇ ਉਸਤਰਾ ਇੰਨਾ ਤਿੱਖਾ ਨਹੀਂ ਲੱਗਣਾ ਜਿੰਨੀ ਇਹਨਾਂ ਲੋਕਾਂ ਦੀ ਜ਼ੁਬਾਨ ਤੇ ਸੋਚ ਦਿੱਖੀ ਹੈ ਉਹ ਦੋਵੇਂ ਤੁਰਦੇ ਤੁਰਦੇ ਇੱਕ ਚਰਾਹੇ ਤੇ ਪਹੁੰਚ ਗਏ 나ਈ ਨੇ ਹਲਵਾਈ ਨੂੰ ਕਿਹਾ ਇੱਕ ਕੰਮ ਕਰ ਤੂੰ ਇੱਥੇ ਲੇਟ ਜਾ ਤੇ ਇਹ ਚਾਦਰ ਆਪਣੇ ਉੱਪਰ ਲੈ ਲਾ ਜਦੋਂ ਤੱਕ ਮੈਂ ਨਾ ਕਹਾ ਤੂੰ ਕੋਈ ਹਲਜੋਲ ਨਾ ਕਰੀ ਸਾਡੇ ਅਗਲੇ ਸਾਲ ਭਰ ਦੀ ਕਮਾਈ ਇਸੇ ਚੌਰਾਹੇ ਤੋਂ ਮਿਲਣ ਵਾਲੀ ਹੈ ਤੂੰ ਸਿਰਫ ਇਸ ਬਸਤੀ ਦੇ ਸਭ ਤੋਂ ਨੇਕ ਚੰਗੇ ਤੇ ਧਰਮੀ ਲੋਕਾਂ ਨੂੰ ਵੇਖਦਾ ਰਹੀਂ ਇਸ ਤਰ੍ਹਾਂ 나ਈ ਚੌਰਾਹੇ ਤੇ ਖੜਾ ਹੋ ਗਿਆ ਤੇ ਹਲਵਾਈ ਚਾਦਰ ਆਪਣੇ ਉੱਪਰ ਲੈ ਕੇ ਲੇਟ ਗਿਆ ਕੁਝ ਹੀ ਸਮੇਂ ਵਿੱਚ ਇੱਕ ਮੁਸਲਮਾਨ ਉੱਥੇ ਆ ਪਹੁੰਚਿਆ ਉਹ ਹਲਵਾਈ ਤੇ 나ਈ ਨੂੰ ਦੇਖ ਕੇ ਰੁਕ ਗਿਆ ਤੇ ਪੁੱਛਣ ਲੱਗਾ ਕਰਤਾ ਹੈ ਇਹ ਕੌਣ ਹੈ ਜਿਹੜਾ ਚਾਦਰ ਵਿੱਚ ਲਪਟਿਆ ਪਿਆ ਹੈ ਨਾਈ ਨੇ ਜਵਾਬ ਦਿੱਤਾ ਜਨਾਬ ਮੈਂ ਤਾਂ ਖੁਦ ਇਸ ਬਸਤੀ ਵਿੱਚ ਇੱਕ ਆਦਨਵੀਂ ਹਾਂ ਅੱਜ ਜਦੋਂ ਮੈਂ ਇਸ ਬਸਤੀ ਵਿੱਚ ਆਇਆ ਤਾਂ ਮੈਨੂੰ ਇਹ ਆਦਮੀ ਗਲੀ ਵਿੱਚ ਡਿੱਗਿਆ ਹੋਇਆ ਮਿਲਿਆ ਮੈਂ ਇਸ ਨੂੰ ਹਕੀਮ ਦੇ ਕੋਲ ਲੈ ਗਿਆ ਪਰ ਹਕੀਮ ਸਾਹਮਣੇ ਕਿਹਾ ਕਿ ਇਹਦੇ ਇਲਾਜ ਲਈ ਤਾਂ 1000 ਰੁਪਏ ਦਾ ਖਰਚਾ ਹੋਵੇਗਾ ਵੈਸੇ ਮੇਰੇ ਖਿਆਲ ਵਿੱਚ ਤੁਸੀਂ ਮਸਜਿਦ ਤੋਂ ਆ ਰਹੇ ਹੋ ਸਹੀ ਕਿਹਾ ਨਾ ਮੈਂ ਮੁਸਲਮਾਨ ਬੋਲਿਆ ਹਾਂ ਹਾਂ ਮੈਂ ਇਸ ਬਸਤੀ ਦਾ ਮੌਲਵੀ ਹਾਂ ਨਾਈ ਨੇ ਕਿਹਾ ਖੁਦਾ ਤੁਹਾਨੂੰ ਖੁਸ਼ ਰੱਖੇ ਫਿਰ ਤਾਂ ਤੁਸੀਂ ਸਦਕੇ ਤੇ ਖੈਰਾਤ ਵਿੱਚ ਯਕੀਨ ਰੱਖਦੇ ਹੋਵੋਗੇ ਮੁਸਲਮਾਨ ਨੇ ਕਿਹਾ ਬਿਲਕੁਲ ਯਕੀਨ ਰੱਖਦਾ ਸਦਕੇ ਖੈਰਾਤ ਤੋਂ ਵੱਡਾ ਨੇਕੀ ਦਾ ਕੰਮ ਹੋਰ ਕੋਈ ਨਹੀਂ ਹੈ ਨਾਈ ਨੇ ਕਿਹਾ ਫਿਰ ਮੇਰੀ ਇੱਕ ਬੇਨਤੀ ਹੈ ਕਿ 100 ਰੁਪਏ ਦੇ ਦਿਓ ਤਾਂ ਕਿ ਇਸ ਗਰੀਬ ਤੇ ਲਾਚਾਰ ਆਦਮੀ ਦਾ ਇਲਾਜ ਹੋ ਸਕੇ ਤੇ ਇਸ ਦੀ ਜ਼ਿੰਦਗੀ ਬਚ ਸਕੇ ਮੁਸਲਮਾਨ ਨੇ ਕਿਹਾ ਸਦਕੇ ਖੈਰਾਤ ਦੀ ਗੱਲ ਤਾਂ ਬਿਲਕੁਲ ਸਹੀ ਹੈ ਤੇ ਇਹ ਬੜਾ ਹੀ ਨੇਕੀ ਦਾ ਕੰਮ ਵੀ ਹੈ ਪਰ ਪਹਿਲਾ ਮੈਨੂੰ ਇਹ ਤਾਂ ਪਤਾ ਲੱਗੇ ਕਿ ਇਸ ਆਦਮੀ ਦਾ دین ਧਰਮ ਕੀ ਹੈ ਕੀ ਇਹ ਮੁਸਲਮਾਨ ਹੈ ਨਾਈ ਨੇ ਕਿਹਾ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਕਿ ਇਹ ਕਿਹੜੇ ਧਰਮ ਨਾਲ ਸੰਬੰਧ ਰੱਖਦਾ ਮੁਸਲਮਾਨ ਕਹਿਣ ਲੱਗਾ ਤਾਂ ਇਸ ਦਾ ਮਤਲਬ ਇਹ ਹੈ ਕਿ ਇਹ ਹਿੰਦੂ ਈਸਾਈ ਜਾਂ ਫਿਰ ਸਿੱਖ ਵੀ ਹੋ ਸਕਦਾ ਹੈ ਨਾਈ ਨੇ ਜਵਾਬ ਦਿੱਤਾ ਜੀ ਹਾਂ ਬਿਲਕੁਲ ਹੋ ਸਕਦਾ ਹੈ ਕਿ ਇਹ ਮੁਸਲਮਾਨ ਨਾ ਹੋਵੇ ਤੇ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦਾ ਹੋਵੇ ਤਾਂ ਮੁਸਲਮਾਨ ਕਹਿਣ ਲੱਗਾ ਤਾਂ ਫਿਰ ਮੈਂ ਅਸਲੀ ਸਦਕਾ ਨਹੀਂ ਕਰਾਂਗਾ ਜੀ ਮੈਂ ਸਦਕਾ ਕਰ ਦਿੱਤਾ ਤੇ ਇਹ ਮੁਸਲਮਾਨ ਨਾ ਨਿਕਲਿਆ ਤਾਂ ਮੈਨੂੰ ਇਸ ਨੇਕੀ ਦਾ ਅਜਰ ਕਿਵੇਂ ਮਿਲੇਗਾ ਨਾਈ ਕਹਿਣ ਲੱਗਾ ਪਰ ਹਜ਼ੂਰ ਚਲੋ ਇਹ ਮੁਸਲਮਾਨ ਨਾ ਹੀ ਸਹੀ ਜੇ ਇਹ ਕਿਸੇ ਹੋਰ ਧਰਮ ਨਾਲ ਵੀ ਸੰਬੰਧਿਤ ਹੋਵੇ ਫਿਰ ਵੀ ਇਹ ਇੱਕ ਇਨਸਾਨ ਤਾਂ ਹੈ ਮੁਸਲਮਾਨ ਨੇ ਕਿਹਾ ਪਰ ਜਨਾਬ ਸਦਕਾ ਤਾਂ ਮੈਂ ਸਿਰਫ ਮੁਸਲਮਾਨ ਨੂੰ ਹੀ ਦੇਣਾ ਮناسب ਸਮਝਦਾ ਨਾਈ ਨੇ ਕਿਹਾ ਹਜ਼ੂਰ ਜੇ ਇਹ ਆਦਮੀ ਮਰ ਗਿਆ ਤਾਂ ਖੁਦਾ ਨੂੰ ਤੁਸੀਂ ਹੀ ਜਵਾਬਦੇਹ ਹੋਵੋਗੇ ਕਿ ਉਸਦਾ ਇੱਕ ਬੰਦਾ ਸਿਰਫ ਐਸਲੀ ਮਰ ਗਿਆ ਕਿਉਂਕਿ ਉਸਨੂੰ ਇਲਾਜ ਲਈ ਪੈਸੇ ਨਹੀਂ ਮਿਲੇ ਹਾਲਾਂਕਿ ਇਸਦਾ ਹਾਲ ਇੱਕ ਨੇਕ ਬੰਦੇ ਨੂੰ ਪਤਾ ਵੀ ਸੀ ਮੁਸਲਮਾਨ ਕਹਿਣ ਲੱਗਾ ਮੈਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਇਹ ਕਹਿ ਕੇ ਉਹ ਉੱਥੋਂ ਚਲੇ ਗਿਆ 나ਈ ਨੇ ਹਲਵਾਈ ਦੇ ਕੰਨ ਵਿੱਚ ਕਿਹਾ ਦੇਖਿਆ ਮੇਰੇ ਦੋਸਤ ਤੂੰ ਇਸ ਨੇਕ ਤੇ ਧਰਮੀ ਬੰਦੇ ਦੇ ਵਿਚਾਰ ਸੁਣੇ ਹਲਵਾਈ ਨੇ ਕਿਹਾ ਹਾਂ ਦੋਸਤ ਮੈਂ ਤਾਂ ਹੈਰਾਨ ਆ ਇਸ ਨੇ ਇਹ ਵੀ ਨਹੀਂ ਸੋਚਿਆ ਕਿ ਇੱਕ ਇਨਸਾਨ ਮੁਸੀਬਤ ਵਿੱਚ ਹੈ ਤੇਦੀ ਮਦਦ ਕਰਨੀ ਚਾਹੀਦੀ ਹੈ ਸਉਨੇ ਵਿੱਚ ਇੱਕ ਹਿੰਦੂ ਪੰਡਿਤ ਉਹਨਾਂ ਦੇ ਕੋਲ ਆ ਗਿਆ ਤੇ ਨਾਈ ਤੋਂ ਪੁੱਛਣ ਲੱਗਾ ਕੀ ਗੱਲ ਹੈ ਭਾਈ ਇਹ ਚਾਦਰ ਵਿੱਚ ਲਿਪਟਿਆ ਹੋਇਆ ਕੌਣ ਹੈ ਨਾਈ ਕਹਿਣ ਲੱਗਾ ਤੁਸੀਂ ਸ਼ਾਇਦ ਮੰਦਰ ਤੋਂ ਆ ਰਹੇ ਹੋ ਹਿੰਦੂ ਨੇ ਕਿਹਾ ਹਾਂ ਮੈਂ ਮੰਦਰ ਤੋਂ ਹੀ ਆ ਰਿਹਾ ਹਾਂ ਦਰਸਤ ਮੈਂ ਇੱਥੋਂ ਦਾ ਪੁਜਾਰੀ ਹਾਂ ਨਾਈ ਨੇ ਕਿਹਾ ਬਹੁਤ ਵਧੀਆ ਫਿਰ ਤਾਂ ਤੁਸੀਂ ਦਾਨ ਪੁੰਨ ਦੇ ਮਹੱਤ ਬਾਰੇ ਵੀ ਸਿਖਾਉਂਦੇ ਹੋਵੋਗੇ ਹਿੰਦੂ ਨੇ ਕਿਹਾ ਹਾਂ ਬਿਲਕੁਲ ਦਾਨ ਕਰਨਾ ਬਹੁਤ ਵੱਡਾ ਪੁੰਨ ਦਾ ਕੰਮ ਹੈ ਨਾਈ ਕਹਿਣ ਲੱਗਾ ਤਾਂ ਜਨਾਬ ਮਿਹਰਬਾਨੀ ਕਰਕੇ 100 ਰੁਪਏ দান ਕਰ ਦਿਓ ਇਹ ਆਜਨਬੀ ਬਿਮਾਰ ਹੈ ਤੇ ਇਹਦੇ ਇਲਾਜ ਲਈ ਮੈਨੂੰ 1000 ਰੁਪਏ ਦੀ ਲੋੜ ਹੈ ਮੈਂ ਇਹਦੇ ਇਲਾਜ ਲਈ ਪੈਸੇ ਇਕੱਠੇ ਕਰ ਰਿਹਾ ਜੇ ਪੈਸੇ ਨਾ ਮਿਲੇ ਤਾਂ ਇਹ ਵਿਚਾਰਾ ਮਰ ਜਾਵੇਗਾ ਜੇ ਤੁਸੀਂ ਇਸ ਨੇਕੀ ਦੇ ਕੰਮ ਵਿੱਚ ਮੇਰੀ ਮਦਦ ਕਰਦੇ ਹੋਗੇ ਤਾਂ ਤੁਹਾਨੂੰ ਵੀ ਇਸ ਦਾ ਪੁੰਨ ਜ਼ਰੂਰ ਮਿਲੇਗਾ ਹਿੰਦੂ ਕਹਿਣ ਲੱਗਾ ਬਿਲਕੁਲ ਸਹੀ ਕਿਹਾ দান ਕਰਨਾ ਤਾਂ ਬੜਾ ਹੀ ਪੁੰਨ ਦਾ ਕੰਮ ਹੈ ਤੇ ਮੈਨੂੰ দান ਦੇਣ ਵਿੱਚ ਕੋਈ ਸਮੱਸਿਆ ਨਹੀਂ ਪਰ ਮੈਨੂੰ ਇਹ ਤਾਂ ਪਤਾ ਲੱਗੇ ਕਿ ਇਸ ਆਦਮੀ ਦਾ ਧਰਮ ਕਿਹੜਾ ਹੈ ਨਾਈ ਨੇ ਕਿਹਾ ਜਨਾਬ ਮੈਨੂੰ ਇਸ ਬਾਰੇ ਨਹੀਂ ਪਤਾ ਇਹ ਸ਼ਾਇਦ ਮੁਸਲਮਾਨ ਹੋ ਸਕਦਾ ਹੈ ਸ਼ਾਇਦ ਸਿੱਖ ਜਾਂ ਫਿਰ ਇਸਾਈ ਵੀ ਹੋ ਸਕਦਾ ਹੈ ਪਰ ਇਸ ਗੱਲ ਨਾਲ ਕੀ ਫਰਕ ਪੈਂਦਾ ਹੈ ਜਨਾਬ ਆਖਰ ਹੈ ਤਾਂ ਇਹ ਇੱਕ ਇਨਸਾਨ ਹੀ ਨਾ ਹਿੰਦੂ ਨੇ ਕਿਹਾ ਵੇਖ ਭਾਈ ਬਹੁਤ ਫਰਕ ਪੈਂਦਾ ਹੈ ਜੇ ਮੈਂ ਇਸ ਨੂੰ ਦਾਨ ਕਰਦਿਆਂ ਤੇ ਇਹ Hindu ਨਾ ਨਿਕਲਿਆ ਤਾਂ ਮੈਨੂੰ ਦਾਨ ਕਰਨ ਦਾ ਫਲ ਨਹੀਂ ਮਿਲੇਗਾ ਇੱਕ Hindu ਸਿਰਫ Hindu ਨੂੰ ਹੀ ਦਾਨ ਕਰਦਾ ਹੋਇਆ ਚੰਗਾ ਲੱਗਦਾ ਤੇ ਅਜੇ ਹੀ ਹਾਲਤ ਵਿੱਚ ਹੀ ਉਸ ਨੂੰ ਪੁੰਨ ਮਿਲੇਗਾ ਸੋ ਮੈਨੂੰ ਇਸ ਆਦਮੀ ਦੇ ਧਰਮ ਬਾਰੇ ਕੁਝ ਪਤਾ ਨਹੀਂ ਇਸ ਲਈ ਮੈਂ ਉਸ ਨੂੰ ਦਾਨ ਨਹੀਂ ਕਰਾਂਗਾ ਇਹ ਕਹਿ ਕੇ ਉਹ ਹਿੰਦੂ ਵੀ ਉੱਥੋਂ ਚਲਾ ਗਿਆ ਕੁਝ ਸਮੇਂ ਬਾਅਦ ਇੱਕ ਈਸਾਈ ਪਾਦਰੀ ਉੱਥੇ ਆਇਆ ਤੇ ਪੁੱਛਣ ਲੱਗਾ ਕੀ ਗੱਲ ਹੈ ਤੁਸੀਂ ਚਰਾਹੇ ਤੇ ਕਿਉਂ ਖੜੇ ਹੋ ਤੇ ਇਹ ਚਾਦਰ ਉੜੀ ਕੌਣ ਪਿਆ ਹੈ ਨਾਈ ਬੋਲਿਆ ਕੀ ਤੁਸੀਂ ਚਰਚ ਤੋਂ ਆ ਰਹੇ ਹੋ ਪਾਦਰੀ ਨੇ ਜਵਾਬ ਦਿੱਤਾ ਕਿ ਹਾਂ ਬਿਲਕੁਲ ਮੈਂ ਇਸ ਬਸਤੀ ਦੀ ਚਰਚ ਦਾ ਪਾਦਰੀ ਹਾਂ ਨਾਈ ਨੇ ਕਿਹਾ ਫਿਰਤਾ ਤੁਸੀਂ ਚੈਰਿਟੀ ਤੇ ਵੀ ਯਕੀਨ ਰੱਖਦੇ ਹੋਵੋਗੇ ਪਾਦਰੀ ਨੇ ਕਿਹਾ ਕਿਉਂ ਨਹੀਂ ਇਹ ਤਾਂ ਬਹੁਤ ਚੰਗਾ ਕੰਮ ਹੈ ਇਸ ਨਾਲ ਗॉड ਖੁਸ਼ ਹੁੰਦਾ ਹੈ ਨਾਈ ਨੇ ਕਿਹਾ ਜਨਾਬ ਮਿਹਰਬਾਨੀ ਕਰਕੇ 100 ਰੁਪਏ ਡੋਨੇਟ ਕਰ ਦਿਓ ਮੈਂ ਸਾ ਆਦਮੀ ਦੇ ਇਲਾਜ ਲਈ ਪੈਸੇ ਇਕੱਠੇ ਕਰ ਰਿਹਾ ਇਹਦੇ ਇਲਾਜ ਲਈ 1000 ਰੁਪਏ ਦੀ ਲੋੜ ਹੈ ਪਾਦਰੀ ਨੇ ਕਿਹਾ ਮੈਂ ਚੈਰਿਟੀ ਦੇ ਪੈਸੇ ਦੇ ਦੇਵਾਂਗਾ ਪਰ ਮੈਨੂੰ ਇਹ ਤਾਂ ਪਤਾ ਲੱਗੇ ਕਿ ਇਹ ਆਦਮੀ ਕਿਹੜੇ ਧਰਮ ਨਾਲ ਸੰਬੰਧਤ ਹੈ ਨਾਈ ਨੇ ਜਵਾਬ ਦਿੱਤਾ ਮੈਨੂੰ ਇਸ ਦੇ ਧਰਮ ਦਾ ਕੋਈ ਪਤਾ ਨਹੀਂ ਹੈ ਪਰ ਮੈਂ ਇਹਨਾਂ ਜ਼ਰੂਰ ਜਾਣਦਾ ਕਿ ਇਹ ਇੱਕ ਇਨਸਾਨ ਹੈ ਤੇ ਮੈਂ ਇੱਕ ਇਨਸਾਨ ਹੋਣ ਦੇ ਨਾਤੇ ਇਹਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਾਦਰੀ ਨੇ ਕਿਹਾ ਜੇ ਮੈਂ ਚੈਰਿਟੀ ਕਰ ਦਵਾਂ ਤੇ ਇਹ ਈਸਾਈ ਨਾ ਨਿਕਲਿਆ ਤਾਂ ਮੈਨੂੰ ਇਸਦਾ ਫਲ ਨਹੀਂ ਮਿਲੇਗਾ। ਇਹ ਕਹਿ ਕੇ ਪਾਦਰੀ ਵੀ ਉੱਥੋਂ ਚਲਾ ਗਿਆ। ਕੁਝ ਸਮੇਂ ਬਾਅਦ ਇੱਕ ਸਿੱਖ ਉੱਥੇ ਆਇਆ ਤੇ ਉਹਨੇ ਵੀ ਉਹੀ ਸਵਾਲ ਕੀਤਾ। ਨਾਈ ਨੇ ਕਿਹਾ ਜਨਾਬ ਜੇ ਤੁਸੀਂ ਦਾਨ ਦੇਣ ਨੂੰ ਨੇਕੀ ਦਾ ਕੰਮ ਮੰਨਦੇ ਹੋ ਤਾਂ ਮਿਹਰਬਾਨੀ ਕਰਕੇ 100 ਰੁਪਏ ਦਾਨ ਕਰ ਦਿਓ। ਇਸ ਆਦਮੀ ਨੂੰ ਇਲਾਜ ਲਈ ਪੈਸਿਆਂ ਦੀ ਲੋੜ ਹੈ ਸਿੱਖ ਨੇ ਕਿਹਾ ਮੈਂ ਦਾਨ ਜ਼ਰੂਰ ਕਰਾਂਗਾ ਪਰ ਮੈਨੂੰ ਇਹ ਤਾਂ ਪਤਾ ਲੱਗੇ ਕਿ ਕੀ ਇਹ ਆਦਮੀ ਸਿੱਖ ਹੈ ਜਾਂ ਕਿਸੇ ਹੋਰ ਧਰਮ ਦਾ ਹੈ ਨਾਈ ਨੇ ਕਿਹਾ ਕਿ ਇਹਦੇ ਧਰਮ ਦਾ ਕੋਈ ਪਤਾ ਨਹੀਂ ਪਰ ਇਹ ਇੱਕ ਇਨਸਾਨ ਜ਼ਰੂਰ ਹੈ ਤੇ ਇਸੇ ਕਰਕੇ ਮੈਂ ਇਹਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਸਿੱਖ ਨੇ ਜਵਾਬ ਦਿੱਤਾ ਜੇ ਮੈਂ ਦਾਨ ਕਰ ਦਿੱਤਾ ਤੇ ਇਹ ਸਿੱਖ ਨਾ ਨਿਕਲਿਆ ਤਾਂ ਮੈਨੂੰ ਇਹਦਾ ਪੁੰਨ ਨਹੀਂ ਮਿਲੇਗਾ ਇਸ ਕਰਕੇ ਮੈਨੂੰ ਇਜਾਜ਼ਤ ਦਿਓ ਇਹ ਕਹਿ ਕੇ ਸਿੱਖ ਵੀ ਉੱਥੋਂ ਚਲਾ ਗਿਆ ਸੇਖ ਦੇ ਜਾਣ ਤੋਂ ਬਾਅਦ 나ਈ ਨੇ ਹਲਵਾਈ ਦੇ ਕੰਨ ਵਿੱਚ ਕਿਹਾ ਦੇਖਿਆ ਮੇਰੇ ਦੋਸਤ ਕਿਹੋ ਜੇ ਧਰਮ ਪਾਲਕਾਂ ਤੇ ਰੀਤੀ ਰਿਵਾਜਾਂ ਵਾਲੀ ਬਸਤੀ ਹੈ ਹਲਵਾਈ ਨੇ ਕਿਹਾ ਹਾਂ ਮੇਰੇ ਦੋਸਤ ਤੂੰ ਸਹੀ ਕਿਹਾ ਪਰ ਅਜੇ ਤੱਕ ਸਾਨੂੰ ਕਿਸੇ ਨੇ ਇੱਕ ਫੁੱਟੀ ਕੌੜੀ ਵੀ ਨਹੀਂ ਦਿੱਤੀ ਪੈਸੇ ਕਿੱਥੋਂ ਮਿਲਣਗੇ 나ਈ ਨੇ ਕਿਹਾ ਮੇਰੇ ਦੋਸਤ ਬਸ ਕੁਝ ਸਮਾਂ ਹੋਰ ਧੀਰਜ ਰੱਖ ਅੱਜ ਸਾਨੂੰ ਇੱਥੋਂ ਐਨੇ ਪੈਸੇ ਮਿਲਣਗੇ ਕਿ ਸਾਲ ਭਰ ਕੁਝ ਕਰਨ ਦੀ ਲੋੜ ਨਹੀਂ ਪਵੇਗੀ ਨਾਈ ਤੇ ਹਲਵਾਈ ਕਈ ਘੰਟਿਆਂ ਤੱਕ ਚੌਰਾਹੇ ਤੇ ਖੜੇ ਰਹੇ ਕੁਸਮੇ ਬਾਅਦ ਉਹੀ ਮੁਸਲਮਾਨ ਉਹਨਾਂ ਦੇ ਕੋਲ ਵਾਪਸ ਆਇਆ ਉਸਨੇ ਨਾਈ ਤੋਂ ਪੁੱਛਿਆ ਤੁਸੀਂ ਅਜੇ ਤੱਕ ਇੱਥੇ ਹੀ ਖੜੇ ਹੋ ਕੀ ਇਸ ਆਦਮੀ ਲਈ ਪੈਸੇ ਇਕੱਠੇ ਨਹੀਂ ਹੋਏ ਨਾਈ ਨੇ ਕਿਹਾ ਹਜ਼ੂਰ ਪੈਸੇ ਇਕੱਠੇ ਨਹੀਂ ਹੋਏ ਤੇ ਦੁੱਖ ਹੁਣ ਇਸ ਗੱਲ ਦਾ ਹੈ ਕਿ ਇਸ ਆਦਮੀ ਦਾ ਦਿਹਾਂਤ ਹੋ ਗਿਆ ਹੈ ਮੁਸਲਮਾਨ ਬੋਲਿਆ ਉਹ ਇਹ ਤਾਂ ਬਹੁਤ ਬੁਰਾ ਹੋਇਆ ਕਿ ਇਹ ਪਤਾ ਚੱਲਿਆ ਕਿ ਇਹ ਕਿਹੜੇ ਧਰਮ ਦਾ ਸੀ ਨਾਈ ਨੇ ਜਵਾਬ ਦਿੱਤਾ ਧਰਮ ਦਾ ਤਾਂ ਪਤਾ ਨਹੀਂ ਚੱਲਿਆ ਪਰ ਮਰਨ ਵੇਲੇ ਇਹਨੇ ਅੱਲਾ ਅੱਲਾ ਜ਼ਰੂਰ ਪੁਕਾਰਿਆ ਮੁਸਲਮਾਨ ਕਹਿਣ ਲੱਗਾ ਤਾਂ ਫਿਰ ਇਹ ਤਾਂ ਮੁਸਲਮਾਨ ਸੀ ਤੇ ਇਹ ਅੱਲਾ ਦਾ ਨਾਮ ਲੈਣਾ ਇਸ ਗੱਲ ਦੀ ਗਵਾਹੀ ਹੈ ਨਾਈ ਨੇ ਕਿਹਾ ਪਰ ਜਨਾਬ ਹੁਣ ਕੀ ਫਰਕ ਪੈਂਦਾ ਹੈ ਹੁਣ ਤਾਂ ਇਹ ਆਦਮੀ ਮਰ ਚੁੱਕਿਆ ਹੈ ਹੁਣ ਤਾਂ ਮੈਂ ਇਹ ਸੋਚ ਰਿਹਾ ਕਿ ਇਸ ਨੂੰ ਦਫਨਾ ਦੇਵਾਂ ਜਾਂ ਫਿਰ ਸਾੜ ਦੇਵਾਂ ਪਰ ਇਹਦੇ ਲਈ ਵੀ ਘੱਟੋ-ਘੱਟ 20000 ਦੀ ਲੋੜ ਹੋਵੇਗੀ ਮੇਰੇ ਖਿਆਲ ਵਿੱਚ ਇਹਨੂੰ ਨਹਿਰ ਵਿੱਚ ਹੀ ਸੁੱਟ ਦੇਣਾ ਚਾਹੀਦਾ ਹੈ ਮੁਸਲਮਾਨ ਗੁੱਸੇ ਵਿੱਚ ਕਹਿਣ ਲੱਗਾ ਹਰਗਿਜ਼ ਨਹੀਂ ਇਸ ਆਦਮੀ ਦੇ ਆਖਰੀ ਬੋਲ ਅੱਲਾ ਲਈ ਸੀ ਜੋ ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਇਹ ਮੁਸਲਮਾਨ ਸੀ ਇਸ ਲਈ ਇਹਦੀ ਆਖਰੀ ਰਸਮ ਮੁਸਲਮਾਨਾ ਦੇ ਤਰੀਕੇ ਨਾਲ ਹੋਵੇਗੀ ਇਹਦਾ ਜਨਾਜ਼ਾ ਪੜਿਆ ਜਾਵੇਗਾ ਮੌਲਵੀ ਨੇ ਤੁਰੰਤ ਆਪਣੀ ਜੇਬ ਵਿੱਚ ਹੱਥ ਪਾਇਆ ਪੈਸੇ ਕੱਢਦੇ ਹੋਏ ਕਿਹਾ ਜੇ 20000 ਚਾਹੀਦੇ ਨੇ ਤਾਂ ਆ ਲਓ ਨਾਈ ਨੇ ਕਿਹਾ ਬਹੁਤ ਬਹੁਤ ਧੰਨਵਾਦ ਮੈਂ ਇਹ 20000 ਨਾਲ ਇਹਦੇ ਕਫਨ ਦਫਨ ਦਾ ਇੰਤਜ਼ਾਮ ਕਰਦਾ ਤੁਸੀਂ ਸ਼ਾਮ ਨੂੰ ਕਬਰਿਸਤਾਨ ਪਹੁੰਚ ਜਾਓ ਹੁਣ ਤੁਸੀਂ ਜਾ ਸਕਦੇ ਹੋ ਮੁਸਲਮਾਨ ਦੇ ਜਾਣ ਦੇ ਕੁਝ ਸਮੇਂ ਬਾਅਦ ਉਹੀ ਪੰਡਤ 나ਈ ਕੋਲ ਆਇਆ ਤੇ ਪੁੱਛਣ ਲੱਗਾ ਤੁਸੀਂ ਅਜੇ ਤੱਕ ਇੱਥੇ ਖੜੇ ਹੋ ਕੀ ਕਿਸੇ ਨੇ ਉਸ ਆਦਮੀ ਵੱਲ ਧਿਆਨ ਨਹੀਂ ਦਿੱਤਾ 나ਈ ਨੇ ਕਿਹਾ ਕਿ ਨਹੀਂ ਜਨਾਬ ਤੇ ਦੁੱਖ ਦੀ ਗੱਲ ਇਹ ਹੈ ਕਿ ਇਸ ਆਦਮੀ ਦੀ ਮੌਤ ਹੋ ਚੁੱਕੀ ਹੈ ਪੰਡਤ ਕਹਿਣ ਲੱਗਾ ਓਹੋ ਇਹ ਤਾਂ ਬਹੁਤ ਦੁਖਦਾਈ ਗੱਲ ਹੈ ਪਰ ਕੀ ਇਹਦੇ ਧਰਮ ਦਾ ਪਤਾ ਚੱਲਿਆ 나ਈ ਨੇ ਜਵਾਬ ਦਿੱਤਾ ਮਹਾਰਾਜ ਇਸ ਗੱਲ ਦਾ ਤਾਂ ਮੈਨੂੰ ਪਤਾ ਨਹੀਂ ਪਰ ਮਰਦੇ ਸਮੇਂ ਇਹ ਰਾਮ ਰਾਮ ਬੋਲਿਆ ਸੀ ਤਾਂ ਪੰਡਤ ਬੋਲਿਆ ਤਾਂ ਮਤਲਬ ਫਿਰ ਇਹ Hindu ਸੀ ਨਾਈ ਨੇ ਕਿਹਾ ਮਹਾਰਾਜ ਹੁਣ ਕੀ ਫਰਕ ਪੈਂਦਾ ਹੈ ਹੁਣ ਤਾਂ ਇਹ ਮਰ ਚੁੱਕਿਆ ਹੈ ਤੇ ਇਸ ਨੂੰ ਸਾੜਨ ਜਾਂ ਦਫਨਾਉਣ ਲਈ ਮੇਰੇ ਕੋਲ ਪੈਸੇ ਨਹੀਂ ਹੈ ਮੇਰੇ ਖਿਆਲ ਨਾਲ ਮੈਂ ਇਸੇ ਜਗ੍ਹਾ ਖੁਦਾਈ ਕਰਕੇ ਇਸ ਨੂੰ ਉਦਾਂ ਹੀ ਦਫਨਾ ਦੇਣਾ ਪੰਡਤ ਨੇ ਕਿਹਾ ਕਦੇ ਵੀ ਨਹੀਂ ਇਹਦਾ ਅੰਤਮ ਸੰਸਕਾਰ Hindu ਧਰਮ ਦੇ ਮੁਤਾਬਕ ਹੀ ਹੋਣਾ ਚਾਹੀਦਾ ਹੈ ਨਾਈ ਕਹਿਣ ਲੱਗਾ ਜਨਾਬ ਇਹਦੇ ਲਈ ਤਾਂ ਘੱਟੋ ਘੱਟ 20000 ਦੀ ਲੋੜ ਹੋਵੇਗੀ ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਪੰਡਤ ਨੇ ਕਿਹਾ ਤੂੰ ਇਹਦੀ ਚਿੰਤਾ ਨਾ ਕਰ ਅਲੇ ਬੀ ਹੇਰ ਪਰ ਹੁਣ ਇਹਦਾ ਅੰਤਮ ਸੰਸਕਾਰ ਹਿੰਦੂ ਰਵਾਜਾਂ ਮੁਤਾਬਕ ਹੀ ਕਰੀ ਨਾਈ ਬੋਲਿਆ ਬਹੁਤ ਬਹੁਤ ਸ਼ੁਕਰੀਆ ਜਨਾਬ ਤੁਸੀਂ ਬਸ ਸ਼ਾਮ ਨੂੰ ਸ਼ਮਸ਼ਾਨ ਘਾਟ ਪਹੁੰਚ ਜਾਇਓ ਮੈਂ ਨੂੰ ਉੱਥੇ ਲੈ ਕੇ ਆਵਾਂਗਾ ਪੰਡਤ ਦੇ ਜਾਣ ਦੇ ਬਾਅਦ ਈਸਾਈ ਪਾਦਰੀ ਵੀ ਉੱਥੇ ਆ ਗਿਆ ਪਾਦਰੀ ਨੇ ਪੁੱਛਿਆ ਤੁਸੀਂ ਅਜੇ ਤੱਕ ਇੱਥੇ ਖੜੇ ਹੋ ਕੀ ਇਸ ਆਦਮੀ ਲਈ ਕਿਸੇ ਨੇ ਚੈਰਿਟੀ ਨਹੀਂ ਕੀਤੀ ਨਾਈ ਨੇ ਕਿਹਾ ਨਹੀਂ ਜਨਾਬ ਪਰ ਦੁੱਖ ਇਸ ਗੱਲ ਦਾ ਹੈ ਕਿ ਇਹ ਆਦਮੀ ਮਰ ਚੁੱਕਿਆ ਹੈ ਪਾਦਰੀ ਨੇ ਕਿਹਾ ਓ ਇਹ ਤਾਂ ਬਹੁਤ ਬੁਰਾ ਹੋਇਆ ਪਰ ਕੀ ਪਤਾ ਚੱਲਿਆ ਕਿ ਇਹ ਕਿਸ ਧਰਮ ਨਾਲ ਸੰਬੰਧਿਤ ਸੀ 나ਈ ਨੇ ਕਿਹਾ ਜਨਾਬ ਇਸ ਗੱਲ ਦਾ ਮੈਨੂੰ ਕੋਈ ਪਤਾ ਨਹੀਂ ਪਰ ਇਹਦੇ ਗਲੇ ਤੋਂ ਇਹ ਲੋਕਟ ਮਿਲਿਆ ਹੈ ਈਸਾਈ ਨੇ ਲੋਕਟ ਦੇਖਿਆ ਤੇ ਚੀਖ ਪਿਆ ਇਹ ਤਾਂ ਸਲੀਬ ਦਾ ਨਿਸ਼ਾਨ ਹੈ ਇਹਦਾ ਮਤਲਬ ਹੈ ਕਿ ਇਹ ਆਦਮੀ ਇੱਕ ਈਸਾਈ ਸੀ 나ਈ ਨੇ ਕਿਹਾ ਸ਼ਾਇਦ ਇਹ ਇੱਕ ਈਸਾਈ ਹੀ ਸੀ ਪਰ ਹੁਣ ਕੀ ਫਰਕ ਪੈਂਦਾ ਜਨਾਬ ਇਹ ਆਦਮੀ ਤਾਂ ਮਰ ਚੁੱਕਿਆ ਹੈ ਮੈਂ ਤਾਂ ਸੋਚ ਰਿਹਾ ਸੀ ਕਿ ਇਹਨੂੰ ਨਾਲ ਵਾਲੀ ਨਹਿਰ ਵਿੱਚ ਸੁੱਟ ਦਿਆਂ ਈਸਾਈ ਨੇ ਗੁੱਸੇ ਵਿੱਚ ਕਿਹਾ ਇਹ ਕਦੇ ਨਹੀਂ ਹੋ ਸਕਦਾ ਜੇਕਰ ਇਹ ਆਦਮੀ ਈਸਾਈ ਸੀ ਤਾਂ ਇਸ ਦੀ ਆਖਰੀ ਰਸਮ ਈਸਾਈ ਰਵਾਜਾਂ ਮੁਤਾਬਕ ਹੀ ਹੋਵੇਗੀ 나ਈ ਨੇ ਕਿਹਾ ਜਨਾਬ ਪਰ ਇਹਦੇ ਲਈ 20000 ਦਾ ਖਰਚਾ ਹੋਵੇਗਾ ਈਸਾਈ ਨੇ ਤੁਰੰਤ ਆਪਣੀ ਜੇਬ ਵਿੱਚੋਂ 20000 ਕੱਢ ਕੇ 나ਈ ਦੇ ਹੱਥ ਤੇ ਰੱਖ ਦਿੱਤੇ ਤੇ ਕਿਹਾ ਹੁਣ ਇਸ ਦੀ ਆਖਰੀ ਰਸਮ ਇੱਕ ਈਸਾਈ ਆਦਮੀ ਵਾਂਗ ਹੀ ਕਰਨੀ ਹੈ 나ਈ ਨੇ ਕਿਹਾ ਬਹੁਤ ਬਹੁਤ ਸ਼ੁਕਰੀਆ ਜਨਾਬ ਤੁਸੀਂ ਸ਼ਾਮ ਨੂੰ ਚਰਚ ਵਿੱਚ ਪਹੁੰਚ ਜਾਓ ਮੈਂ ਇਸ ਦਾ ਤਬੂਤ ਖਰੀਦ ਕੇ ਉੱਥੇ ਲੈ ਆਵਾਂਗਾ। ਸੋ ਕੁਝ ਸਮੇਂ ਬਾਅਦ ਸਿੱਖ ਵੀ ਉੱਥੇ ਆ ਗਿਆ ਤੇ ਕਹਿਣ ਲੱਗਾ ਤੁਸੀਂ ਅਜੇ ਤੱਕ ਇੱਥੇ ਹੀ ਖੜੇ ਹੋ? ਨਾਈ ਬੋਲਿਆ ਕਿ ਜਨਾਬ ਕਿਸੇ ਨੇ ਇਸ ਆਦਮੀ ਦਾ ਧਿਆਨ ਨਹੀਂ ਦਿੱਤਾ ਤੇ ਇਹ ਆਦਮੀ ਮਰ ਗਿਆ ਹੈ। ਸਿੱਖ ਨੇ ਕਿਹਾ ਉਹ ਇਹ ਸੁਣ ਕੇ ਬਹੁਤ ਦੁੱਖ ਹੋਇਆ। ਪਰ ਇਹਦਾ ਧਰਮ ਕੀ ਸੀ ਪਤਾ ਚੱਲਿਆ? ਨਾਈ ਨੇ ਕਿਹਾ ਧਰਮ ਦਾ ਤਾਂ ਕੋਈ ਪਤਾ ਨਹੀਂ ਲੱਗਿਆ। ਪਰ ਮਰਨ ਵੇਲੇ ਇਹਨੇ ਇੱਕ ਹੀ ਨਾਮ ਬੋਲਿਆ ਸੀ। ਸਿੱਖ ਨੇ ਪੁੱਛਿਆ ਕਿਹੜਾ ਨਾਮ ਬੋਲਿਆ ਸੀ? ਨਾਈ ਨੇ ਕਿਹਾ ਕਿ ਇਹਨੇ ਉੱਚੀ ਆਵਾਜ਼ ਵਿੱਚ ਕਿਹਾ ਸੀ ਕਿ ਵਾਹਿਗੁਰੂ ਵਾਹਿਗੁਰੂ ਤੇ ਫਿਰ ਸਦਾ ਲਈ ਚੁੱਪ ਹੋ ਗਿਆ ਸਿੱਖ ਨੇ ਕਿਹਾ ਤਾਂ ਫਿਰ ਇਹ ਆਦਮੀ ਸਿੱਖ ਧਰਮ ਦਾ ਸੀ 나ਈ ਨੇ ਕਿਹਾ ਜਨਾਬ ਹੁਣ ਕੀ ਫਰਕ ਪੈਂਦਾ ਹੈ ਮੈਂ ਤਾਂ ਇਹਨੂੰ ਹੁਣ ਨਹਿਰ ਵਿੱਚ ਸੁੱਟਣ ਜਾ ਰਿਹਾ ਸਿੱਖ ਨੇ ਗੁੱਸੇ ਨਾਲ ਕਿਹਾ ਓਏ ਬਿਲਕੁਲ ਨਹੀਂ ਇਹਦਾ ਅੰਤਮ ਸੰਸਕਾਰ ਸਿੱਖ ਧਰਮ ਦੇ ਅਨਸਾਰ ਹੀ ਹੋਵੇਗਾ ਸੋ ਇਸੇ ਤਰ੍ਹਾਂ 나ਈ ਨੇ ਸਿੱਖ ਤੋਂ ਵੀ 20000 ਦੀ ਮੰਗ ਕਰੀ ਸਿੱਖ ਨੇ ਤੁਰੰਤ 20000 나ਈ ਦੇ ਹੱਥ ਵਿੱਚ ਦਿੱਤੇ ਤੇ ਕਿਹਾ ਹੁਣ ਤੂੰ ਚਿੰਤਾ ਛੱਡ ਦੇ ਤੇ ਇਹਦੇ ਅੰਤਮ ਸੰਸਕਾਰ ਦੀ ਤਿਆਰੀ ਕਰ ਨਾਈ ਨੇ ਕਿਹਾ ਸ਼ੁਕਰੀਆ ਤੁਸੀਂ ਸ਼ਾਮ ਨੂੰ ਸ਼ਮਸ਼ਾਨ ਘਾਟ ਪਹੁੰਚ ਜਾਓ ਮੈਂ ਇਸ ਨੂੰ ਉੱਥੇ ਲੈ ਆਵਾਂਗਾ ਸਿੱਖ ਦੇ ਜਾਣ ਤੋਂ ਬਾਅਦ ਨਾਈ ਨੇ ਹਲਵਾਈ ਨੂੰ ਕਿਹਾ ਉੱਠ ਮੇਰੇ ਦੋਸਤ ਹੁਣ ਇਥੋਂ ਜਾਣ ਦਾ ਸਮਾਂ ਹੋ ਗਿਆ ਹੈ ਹਲਵਾਈ ਨੇ ਕਿਹਾ ਹਾਂ ਦੋਸਤ ਚੱਲਦੇ ਹਾਂ ਇਸ ਤਰ੍ਹਾਂ ਦੋਵਾਂ ਨੇ ਪੈਸੇ ਇਕੱਠੇ ਕੀਤੇ ਤੇ ਉੱਥੋਂ ਚੱਲਣ ਦੀ ਤਿਆਰੀ ਕਰ ਲਈ ਤੁਰਦਿਆਂ ਤੁਰਦਿਆਂ ਹਲਵਾਈ ਨੇ ਨਾਈ ਨੂੰ ਕਿਹਾ ਕਿ ਇਹਨਾਂ ਧਰਮ ਦੇ ਠੇਕੇਦਾਰਾਂ ਦੀ ਹਾਲਤ ਤਾਂ ਦੇਖ ਜ਼ਿੰਦਾ ਇਨਸਾਨ ਦੀ ਕਦਰ ਨਹੀਂ ਕਰਦੇ ਤੇ ਜਦੋਂ ਇਨਸਾਨ ਮਰ ਜਾਂਦਾ ਹੈ ਤਾਂ ਕੁਝ ਵੀ ਕਰਨ ਲਈ ਤਿਆਰ ਹੋ ਜਾਂਦੇ ਨੇ 나ਈ ਨੇ ਕਿਹਾ ਦੋਸਤ ਬਿਲਕੁਲ ਸਹੀ ਕਿਹਾ ਤੂੰ ਪਰ ਇਹ ਲੋਕ ਸਿਰਫ ਧਰਮ ਦੇ ਠੇਕੇਦਾਰ ਨੇ ਅਸਲ ਨੇਕੀ ਤੇ ਇਨਸਾਨੀਅਤ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸਮਾਜ ਵਿੱਚ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਧਰਮ ਨੂੰ ਆਪਣੀ ਮਰਜ਼ੀ ਅਨੁਸਾਰ ਵਰਤਦੇ ਨੇ ਬਹੁਤ ਸਾਰੇ ਲੋਕ ਆਪਣੇ ਧਰਮ ਦੇ ਸੱਚੇ ਅਸੂਲਾਂ ਦੀ ਪਾਲਣਾ ਨਹੀਂ ਕਰਦੇ ਸਗੋਂ ਆਪਣੀ ਸਹੂਲਤ ਤੇ ਫਾਇਦੇ ਦੇ ਮੁਤਾਬਕ ਧਰਮ ਦਾ ਦੁਰਉਪਯੋਗ ਕਰਦੇ ਨੇ ਮੌਲਵੀ ਪੰਡਿਤ ਪਾਦਰੀ ਤੇ ਸਿੱਖ ਸਭ ਨੇ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ ਜਦ ਤੱਕ ਉਹਨਾਂ ਨੂੰ ਇਹ ਯਕੀਨ ਨਹੀਂ ਹੋਇਆ ਕਿ ਇਸ ਆਦਮੀ ਦਾ ਸਬੰਧ ਉਹਨਾਂ ਦੇ ਧਰਮ ਨਾਲ ਹੈ ਅਸਲ ਵਿੱਚ ਹਰ ਧਰਮ ਇਨਸਾਨੀਅਤ ਦੀ ਕਦਰ ਕਰਦਾ ਹੈ ਤੇ ਬਿਨਾਂ ਕਿਸੇ ਭੇਦ ਭਾਵ ਦੇ ਮਜ਼ਲੂਮ ਦੀ ਮਦਦ ਕਰਨ ਦੀ ਹਦਾਇਤ ਦਿੰਦਾ ਹੈ ਮਦਦ ਕਰਦੇ ਸਮੇਂ ਇਹ ਨਹੀਂ ਦੇਖਣਾ ਚਾਹੀਦਾ ਕਿ ਉਹਦਾ ਧਰਮ ਜਾਂ عقیدہ ਕੀ ਹੈ ਸਗੋਂ ਇਹ ਦੇਖਣਾ ਚਾਹੀਦਾ ਹੈ ਕਿ ਉਹ ਇੱਕ ਇਨਸਾਨ ਹੈ ਤੇ ਮਦਦ ਦਾ ਹੱਕਦਾਰ ਹੈ ਤੂੰ ਇੱਕ ਹਲਵਾਈ ਹੈ ਤੇ ਮੈਂ ਇੱਕ ਨਾਈ ਅਸੀਂ ਆਪਣੇ ਧਰਮ ਦੇ ਅਸੂਲਾਂ ਤੇ ਇੰਨਾ ਅਮਲ ਵੀ ਨਹੀਂ ਕਰਦੇ ਤੇ ਅਸੀਂ ਲੋਕਾਂ ਨਾਲ ਠੱਗੀ ਵੀ ਕਰਦੇ ਹਾਂ ਅਸੀਂ ਦੋਵੇਂ ਸਿਰਫ ਠੱਗਾ ਤੇ ਇਹ ਲੋਕ ਮਹਾ ਠੱਗ ਨੇ ਜੇਕਰ ਇਹ ਧਰਮ ਦੇ ਅਸੂਲਾਂ ਅਨੁਸਾਰ ਚੱਲਦੇ ਤਾਂ ਇਹ ਤੈਨੂੰ ਇੱਕ ਲੋੜਵੰਦ ਸਮਝ ਕੇ ਤੇਰਾ ਇਲਾਜ ਕਰਵਾ ਦਿੰਦੇ ਤੇ ਨਿਸ਼ਚਿਤ ਤੌਰ ਤੇ ਸਾਨੂੰ ਇਥੋਂ ਖਾਲੀ ਹੱਥ ਜਾਣਾ ਪੈਂਦਾ ਪਰ ਜਦੋਂ ਤੱਕ ਇਹ ਅਜਿਹੇ ਧਰਮ ਦੇ ਰਖਵਾਲੇ ਜੰਮਦੇ ਰਹਿਣਗੇ ਸਾਡੇ ਜਿਹੇ ਠੱਗ ਕਦੇ ਭੁੱਖੇ ਨਹੀਂ ਮਰਨਗੇ ਇਸ ਕਹਾਣੀ ਨੇ ਸਾਡੇ ਸਾਹਮਣੇ ਧਰਮ ਦੇ ਠੇਕੇਦਾਰਾਂ ਦੀ ਅਸਲੀਅਤ ਰੱਖੀ ਹੈ ਅਸਲ ਨੇਕੀ ਤੇ ਮਾਨਵਤਾ ਦੀ ਸੇਵਾ ਕਰਨਾ ਧਰਮ ਦਾ ਮੂਲ ਅਸੂਲ ਹੈ ਪਰ ਕਈ ਵਾਰ ਇਹ ਠੇਕੇਦਾਰ ਅਜਿਹੇ ਕੰਮ ਕਰਦੇ ਨੇ ਜੋ ਸਿਰਫ ਦਿਖਾਵੇ ਲਈ ਹੁੰਦੇ ਨੇ ਉਹ ਧਰਮ ਨੂੰ ਇੱਕ ਹਥਿਆਰ ਵਜੋਂ ਵਰਤਦੇ ਨੇ ਸੱਚਾਈ ਤੇ ਮਾਨਵਤਾ ਨੂੰ ਪਿੱਛੇ ਛੱਡਦੇ ਹੋਏ ਆਪਣੇ ਫਾਇਦਿਆਂ ਦੀ ਚਿੰਤਾ ਕਰਦੇ ਨੇ ਸਿੱਖਿਆ ਸਾਫ਼ ਹੈ ਧਰਮ ਸਿਰਫ ਇੱਕ ਪੁਸ਼ਾਕ ਜਾਂ ਇੱਕ ਨਾਮ ਨਹੀਂ ਹੈ ਇਹ ਇੱਕ ਜੀਵਨ ਸ਼ੈਲੀ ਹੈ ਜੋ ਇਨਸਾਨੀਅਤ ਤੇ ਨੇਕੀ ਨੂੰ ਅੱਗੇ ਵਧਾਉਂਦੀ ਹੈ ਜਦੋਂ ਧਰਮ ਦੇ ਠੇਕੇਦਾਰ ਅਜਿਹੇ ਕੰਮ ਕਰਦੇ ਨੇ ਜੋ ਕਿ ਮਾਨਵਤਾ ਦੇ ਮੁੱਲਾਂ ਦੀ ਤੋਹੀਨ ਕਰਦੇ ਹੋਣ ਤਾਂ ਉਹ ਸਿਰਫ ਧਰਮ ਦੀ ਹਾਨੀ ਕਰਦੇ ਨੇ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਦਿਖਾਵੇ ਤੇ ਨਾ ਜਾਓ ਅਸਲ ਸਚਾਈ ਨੂੰ ਖੋਜੋ ਧਰਮ ਦੀ ਅਸਲ ਖੂਬਸੂਰਤੀ ਉਹਨਾਂ ਲੋਕਾਂ ਵਿੱਚ ਹੈ ਜੋ ਮਾਨਵਤਾ ਨੂੰ ਆਪਣੇ ਜੀਵਨ ਦਾ ਕੇਂਦਰ ਬਣਾਉਂਦੇ ਨੇ ਅਸਲ ਨੇਕੀ ਉਸ ਵਿੱਚ ਹੈ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹੋਏ ਉਹਦੀ ਪਛਾਣ ਜਾਂ ਧਰਮ ਦੇ ਬਾਰੇ ਸੋਚਦੇ ਨਹੀਂ ਸਗੋਂ ਸਿਰਫ ਉਸ ਦੀ ਲੋੜ ਨੂੰ ਸਮਝਦੇ ਹਾਂ ਇਨਸਾਨ ਹੋਣ ਦਾ ਅਸਲ ਮਤਲਬ ਸਿਰਫ ਆਪਣੇ ਲਈ ਜਿਉਣਾ ਨਹੀਂ ਸਗੋਂ ਦੂਜਿਆਂ ਲਈ ਵੀ ਖੜੇ ਹੋਣਾ ਹੈ ਜੇਕਰ ਸਾਡਾ ਹੰਕਾਰ ਧਾਰਮਿਕ ਪੱਖਪਾਤ ਤੇ ਸਵਾਰਥ ਨੇਕੀ ਦੇ ਰਾਹ ਵਿੱਚ ਰੁਕਾਵਟ ਬਣਦੇ ਨੇ ਤਾਂ ਫਿਰ ਅਸਲ ਵਿੱਚ ਅਸੀਂ ਆਪਣੇ ਜੀਵਨ ਦਾ ਅਸਲੀ ਮਕਸਦ ਗਵਾ ਚੁੱਕੇ ਹੁੰਦੇ ਆ। ਸੋ ਦੋਸਤੋ ਉਮੀਦ ਕਰਦੇ ਆ ਕਿ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ ਤੇ ਇਹਦੇ ਵਿੱਚੋਂ ਕਈ ਮੁੱਲਵਾਨ ਸਿੱਖਿਆਵਾਂ ਵੀ ਮਿਲੀਆਂ ਹੋਣਗੀਆਂ। ਜ਼ਿੰਦਗੀ ਵਿੱਚ ਕਹਾਣੀਆਂ ਸਾਨੂੰ ਸਿਰਫ ਮਨੋਰੰਜਨ ਹੀ ਨਹੀਂ ਸਗੋਂ ਸਹੀ ਰਾਹਸਤਾ ਵੀ ਦਿਖਾਉਂਦੀਆਂ ਨੇ। ਸੋ ਜੁੜੇ ਰਹੋ ਪੰਜਾਬੀ ਅਲਫ਼ਾਜ਼ ਦੇ ਨਾਲ ਜਿੱਥੇ ਹਰ ਕਹਾਣੀ ਸਿਰਫ ਸ਼ਬਦਾਂ ਦਾ ਜੋੜ ਨਹੀਂ ਸਗੋਂ ਜ਼ਿੰਦਗੀ ਦੇ ਮਹੱਤਵਪੂਰਨ ਪਾਠ ਤੇ ਗਹਿਰੇ ਅਨੁਭਵਾਂ ਦੀ ਪੇਸ਼ਕਸ਼ ਹੁੰਦੀ ਹੈ। ਅਸੀਂ ਤੁਹਾਡੇ ਲਈ ਹਮੇਸ਼ਾ ਅਜਿਹੀਆਂ ਕਹਾਣੀਆਂ ਲਿਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ ਜਿਹੜੀਆਂ ਕਿ ਤੁਹਾਡੇ ਦਿਲ ਨੂੰ ਛੂਹਣ ਦੇ ਯੋਗ ਹੋਣ ਸੋ ਮਿਲਦੇ ਹਾਂ ਇੱਕ ਹੋਰ ਦਿਲਚਸਪ ਕਹਾਣੀ ਦੇ ਨਾਲ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ ਨਾ ਭੁੱਲਿਓ ਬਹੁਤ ਬਹੁਤ ਸ਼ੁਕਰੀਆ